ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਦਾ ਸੁਖਵਿੰਦਰ ਬਲੌਗਰ, ਤੁਸੀਂ ਦੇਖ ਸੁਖਵਿੰਦਰ ਬਲੌਗ। ਤੇ ਬਈ ਅੱਜ ਮੈਂ ਆਇਆ ਸੀ ਸਕੂਲ ਹਨਾ, ਮੰਮੀ ਦਾ ਅੱਜ ਮੈਂ ਛੁੱਟੀ ਮਾਰ ਲਈ ਤੇ ਮੈਂ ਤਾਂ ਵਲੌਗ ਬਣਾਉਣ ਲੱਗਿਆ। ਤੇ ਬਾਕੀ ਹਨਾ ਬਈ ਆਪਾਂ ਨੇ ਘਰੇ ਉਡਾਏ ਨੇ ਕਬੂਤਰ, ਇੱਕ ਕਬੂਤਰ ਉਡਾਇਆ ਤੇ ਉਹ ਮੈਂ ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਕਿ ਕਿਹੜਾ ਆਪਾਂ ਨੇ ਕਬੂਤਰ ਉਡਾਇਆ ਇੱਕ। ਤੇ ਬਾਕੀ ਜਿਹੜਾ ਆਪਾਂ ਨੇ ਹੁਣ ਕਬੂਤਰ ਉਡਾਇਆ ਉਹ ਮੰਨ ਹਨਾ ਮੇਰਾ ਕਬੂਤਰ ਨਹੀਂ ਹੈਗਾ, ਉਹ ਹੈਗਾ ਮੇਰੇ ਹਨਾ ਭਾਈ ਦਾ ਕਬੂਤਰ, ਸਕੇ ਭਾਈ ਦਾ ਕਬੂਤਰ ਆ, ਮਨ ਚਾਚੇ ਤਾਏ ਦੇ ਮੁੰਡੇ ਦਾ ਕਬੂਤਰ, ਭਾਈ ਉਹ ਲੱਗਿਆ ਸਾਡੇ, ਤੇ ਉਹਦਾ ਕਬੂਤਰ ਆ। ਦੋ ਕਬੂਤਰ ਉਡਾਏ ਨੇ, ਇੱਕ ਉਡਾਇਆ ਸੀ ਨੇ ਮੇਲ, ਇੱਕ ਉਡਾਈ ਆ ਫੀਮੇਲ ਜੋੜੇ। ਤੇ ਬਾਕੀ ਹੁਣ ਮੈਂ ਆਇਆ ਸੀ ਸਕੂਲ ਮੰਮੀ ਦੇ, ਤੇ ਸਕੂਲ ਬਈ ਤੁਸੀਂ ਦੇਖ ਤਾਂ ਲਿਆ ਹੀ ਹੋਊਗਾ। ਮੰਨ ਮਨ ਜਿਹੜਾ ਇੱਕ ਮੰਦਰ ਵੀ ਆ ਤੇ ਮੰਦਰ ਦੇ ਨਾਲ ਉਰੇ ਹਨਾ ਇੱਕ ਉੱਧਰ ਮਨ ਆਹ ਮੰਦਰ ਆ, ਮਨ ਉੱਧਰ ਸਕੂਲ ਆ ਤੇ ਬੈਠਦੇ ਜਵਾਕ ਪਹਿਲਾਂ ਤਾਂ ਬਹੁਤ ਸੀ। ਇੱਧਰ ਵੀ ਬਈ ਵਾਹਵਾ ਕਬੂਤਰ ਉੱਡਦੇ ਆ ਤੇ ਗਰਮੀ ਬਹੁਤ ਆ। ਇਹ ਤਾਂ ਵਧੀਆ ਵੀ ਛਾਂ ਦਿੰਦੇ ਆ ਵੀ ਨਿੰਮ। ਆਪਾਂ ਵੀ ਯਾਰ ਬਹੁਤ ਜਲਦੀ ਇੱਕ ਬੂਟਾ ਲਾਵਾਂਗੇ, ਮਨ ਗਰਮੀਆਂ ਬਹੁਤ ਨੇ। ਤੇ ਜਿਹੜਾ ਵੀ ਤੁਹਾਨੂੰ ਮੈਂ ਉੱਥੇ ਵਲੌਗ ਸਟਾਰਟ ਕੀਤਾ ਸੀ ਪਹਿਲਾਂ ਪਹਿਲਾਂ ਜਿਹੜਾ ਆਲੂ ਆ ਉੱਥੇ ਲੈ ਕੇ ਜਾਂਦਾ, ਦੋ ਮਿੰਟ ਖੜ੍ਹ ਜਾਓ। ਬਾਕੀ ਜਵਾਕ ਜੇ ਰੌਲਾ ਪਾਉਂਦੇ ਤੁਹਾਨੂੰ ਸੁਣਦੇ ਤਾਂ ਹੋਣਗੇ, ਮੈਂ ਦੂਰ ਆ ਤੇ ਉੱਥੇ ਜਾ ਕੇ ਮਿਲਦਾ। ਤੇ ਹਾਂਜੀ ਵੀ ਮੈਂ ਦੱਸਦਾ, ਹੁਣ ਮੈਂ ਆ ਗਿਆ ਬਾਹਰ ਤੇ ਇੱਧਰ ਦੇਖੋ ਬਈ ਕੁੱਤਾ ਦੇਖੋ ਕਿਵੇਂ ਦੇਖ ਰਿਹਾ ਮੇਰੇ ਵੱਲ। ਚੱਲ ਇੱਕ ਦਾ ਕੀ ਆ। ਬਾਕੀ ਆਹ ਵੀ ਜਿਹੜਾ ਆਲੂ ਆਲੂ ਆ ਨਾ, ਇੱਥੇ ਨਹਾਉਂਦੇ ਆ ਮਨ ਕੁੱਤੇ ਕਾਤੇ। ਤੇ ਬਈ ਉੱਧਰ ਨਾ ਸਾਡੇ ਨਾਲ ਗੁਰਦੁਆਰਾ ਵੀ ਆ ਬਈ, ਉੱਥੇ ਬਈ ਵਾਹਵਾ ਕਬੂਤਰ ਉੜੇ ਨੇ, ਚੌਂਤੀ ਪੈਂਤੀ ਕਬੂਤਰ ਉੱਥੇ ਉੜੇ ਨੇ ਬਈ, ਉੱਥੇ ਬਹੁਤ ਕਬੂਤਰ ਉੜਦੇ। ਜਿਹੜੀ ਵੀ ਤੁਹਾਨੂੰ ਮੈਂ ਬਾਜੀ ਦੱਸੀ ਸੀ ਉਹ ਵੀ ਉੱਥੇ ਹੀ ਉੜੀ ਹਨਾ, ਉੱਥੇ ਹੀ ਹਨਾ ਕੀਤੀ ਸੀ ਬਾਜੀ ਕੋਈ, ਮੈਂ ਤਾਂ ਤੁਹਾਨੂੰ ਕਹਿਣਾ ਸੀ। ਬਾਕੀ ਹਨਾ ਮੰਮੀ ਹਨਾ ਛੱਡ ਕੇ ਆਉਂਦੀ ਜਵਾਕਾਂ ਨੂੰ ਘਰੇ, ਬਾਕੀ ਹਨਾ ਲੈ ਕੇ ਵੀ ਤੇ ਛੱਡ ਕੇ ਵੀ, ਤੇ ਕੰਮ ਹਨਾ ਮਨ ਹੁਣ ਮੰਮੀ ਦਾ ਹੀ ਹੁੰਦਾ। ਤੇ ਜਿਹੜੀ ਹਨਾ ਦੂਜੀ ਕਰਦਾ ਗੱਲ, ਤੇ ਹੁਣ ਆਪਾਂ ਬਾਰਾਂ ਵਜੇ ਪੂਰੇ ਜਾਵਾਂਗੇ ਘਰੇ। ਤੇ ਬਹੁਤ ਧੁੱਪ ਆ ਯਾਰ, ਮੈਂ ਤੁਹਾਨੂੰ ਇੱਕ ਨੇ ਕਹਿ ਰਿਹਾ ਸੀ। ਤੇ ਕਬੂਤਰ ਦਿਖਾਵਾਂਗੇ ਘਰੇ ਆ ਕੇ ਦੋ, ਛਤਰੀ ਆਪਾਂ ਨੇ ਲਾਈ ਨਹੀਂ ਹੈਗੀ, ਤੇ ਕਬੂਤਰ ਦਿਖਾਵਾਂਗੇ ਦੋ ਤੇ ਉੱਡੇ ਆਪਣੇ ਜਿਹੜੇ ਨੇ। ਬਾਕੀ ਦੇਖੋ ਯਾਰ ਕਿੰਨਾ ਘੈਂਟ ਲੱਗਦਾ ਹਨਾ, ਆਪਾਂ ਵੀ ਯਾਰ ਐਡਾ ਕੁ ਲਾਵਾਂਗੇ ਯਾਰ। ਆਹ ਦੇਖੋ ਬੂਟਾ ਮਨੇ ਤਾਂ ਬਹੁਤ ਵਧੀਆ ਯਾਰ, ਹਵਾ ਵੀ ਘੈਂਟ ਆਉਂਦੀ ਹੈ। ਤੇ ਜਿਹੜਾ ਆਪਣੇ ਲਾਇਆ ਸੀ ਇੱਕੋ ਯਾਰ, ਉਹ ਆਪਣੀ ਜਿਹੜੀ ਜਿੰਮੀ ਆ ਨਾ ਉਹਨੇ ਸਾਰਾ ਖਰਾਬ ਕਰਤਾ ਸੀ। ਆ ਦੇਖੋ ਕੱਚੇ ਕੱਚੇ ਜਿਹੇ ਆਏ ਹੋਏ ਨੇ ਪੱਤੇ, ਵਾਹਵਾ ਘੈਂਟ ਲੱਗਦਾ। ਤੇ ਬਈ ਆਹ ਦੱਸੋ ਬਈ ਕੀ ਹੁੰਦਾ, ਠੀਕ ਆ, ਆਹ ਦੱਸੋ ਬਈ ਕੀ ਹੁੰਦੇ ਆ ਮਿੱਟੀ ਦੇ ਗੋਲੀਆਂ ਜਿਹੀਆਂ, ਤੇ ਜਿਹਨੂੰ ਬਈ ਪਤਾ ਹੁੰਦਾ ਇੱਥੇ ਆ ਇੱਥੇ ਪਈਆਂ ਨੇ। ਤੇ ਬਾਕੀ ਦੇਖ ਲਓ। ਬਾਕੀ ਚਲੋ ਆਪਾਂ ਹੁਣ ਰੁਕੋ ਵੀ ਮੈਂ ਟਾਈਮ ਦੇਖ ਲਾਂ ਪਹਿਲਾਂ ਕਿੰਨੇ ਹੋ ਗਏ ਤੇ ਫਿਰ ਤੁਹਾਨੂੰ ਦੱਸਦਾ। ਹਾਂਜੀ ਮਿੱਤਰੋ, ਗਿਆਰਾਂ ਵੱਜ ਕੇ ਸੋਲਾਂ ਮਿੰਟ ਹੋ ਗਏ ਨੇ, ਬਸ ਪੂਰੇ ਬਾਰਾਂ ਵਜੇ ਘਰੇ ਜਾਣਾ। ਤੇ ਬਾਕੀ ਜਦ ਬਾਰਾਂ ਵੱਜ ਕੇ ਉਦੋਂ ਮਿਲਾਂਗੇ, ਬਾਕੀ ਬਲੌਗ ਨਾਲ ਜੁੜੇ ਰਹੋ।
ਇਹ ਹਾਂਜੀ ਮਿੱਤਰੋ, ਤੇ ਘਰੇ ਪਹੁੰਚ ਗਿਆ ਬਾਰਾਂ ਵਜੇ। ਤੇ ਬਾਈ ਇੰਨੀ ਧੁੱਪ ਪੈਂਦੀ ਆ ਵੀ ਤੁਰਨਾ ਮੁਸ਼ਕਿਲ ਹੋਇਆ ਪਿਆ। ਇੱਧਰ ਦੇਖ ਲਓ, ਮੱਥਾ ਭਿੱਜਿਆ ਹੋਇਆ ਗਰਮੀ ਨਾਲ। ਹੁਣ ਬਸ ਦੋ ਮਿੰਟ ਦਮ ਲੈ ਕੇ, ਪਾਣੀ ਪੂਣੀ ਪੀ ਕੇ ਠੰਡਾ, ਫਿਰ ਆਪਾਂ ਨਹਾਉਂਦੇ ਹਾਂ ਜਾਂ ਮੂੰਹ ਹੱਥ ਧੋਂਦੇ ਹਾਂ। ਬਹੁਤ ਗਰਮੀ ਲੱਗਦੀ ਆ। ਤੇ ਬਾਕੀ ਹੁਣ ਤੁਹਾਨੂੰ ਮੈਂ ਦੱਸ ਦੱਸਦਾ ਕਿ ਹਨਾ, ਬਾਕੀ ਪੱਖਾ ਲਾ ਲਿਆ ਤੇ ਮੈਂ ਲੈ ਕੇ ਆਇਆ ਸੀ ਦੁਕਾਨ ਤੋਂ ਸਮਾਨ ਤੇ ਖਾਣ ਪੀਣ ਦਾ। ਤੇ ਤੇ ਬਾਕੀ ਆ ਜਾਓ। ਤੇ ਬਈ ਮੈਂ ਤੁਹਾਨੂੰ ਕਹਿਣਾ ਸੀ ਨਾ ਕਿ ਮੈਂ ਤੁਹਾਨੂੰ ਕਬੂਤਰ ਦਿਖਾਊਂਗਾ। ਰੁਕ ਜਾ, ਧੁੱਪ ਖਾਸੀ ਪੈਂਦੀ ਆ। ਹਾਂ ਵੀ ਮੈਂ ਤੁਹਾਨੂੰ ਕਹਿਣਾ ਸੀ ਮੈਂ ਤੁਹਾਨੂੰ ਕਬੂਤਰ ਦਿਖਾਊਂਗਾ ਕਿ ਜਿਹੜਾ ਆਪਣਾ ਉੜਦਾ ਆ। ਤੇ ਦੇਖੋ, ਇਹ ਰੁਕ ਜਾ ਬਈ, ਉਧਰ ਇੱਕ ਉਹ ਉੜਦਾ ਦੇਖੋ ਵੀ ਫੋਨ 'ਚ ਇੰਨੇ ਇੰਨੇ ਕੁ ਦਿਖਦੇ, ਇੱਕ ਉਹ ਉੜਦਾ ਤੇ ਇੱਕ ਹੋਰ ਦਿਖਾਉਣਾ, ਪਰ ਧੁੱਪ ਪੈਂਦੀ ਉਹਦਾ ਮੂੰਹ ਮਨ ਘੱਟ ਦੀਂਦਾ ਹੋਊਗਾ। ਤੇ ਇੱਕ ਉਹ ਉੜਦਾ, ਦੋ ਕਬੂਤਰ ਉੜਦੇ ਆ, ਮੇਲ ਤੇ ਫੀਮੇਲ। ਤੇ ਬਾਕੀ ਹੁਣ ਦੇਖੋ ਬਈ, ਹੁਣ ਪਹੁੰਚੇ ਆ ਕੇ ਤੇ ਵਾਹਵਾ ਗਰਮੀ ਪੈਂਦੀ ਆ ਬਈ, ਬਹੁਤ ਜ਼ਿਆਦਾ। ਤੇ ਬਸ ਆਪਣੀ ਜਿਹੜੀ ਜਿੰਮੀ ਆ ਵਿਚਾਰੀ, ਉਹਨੂੰ ਵੀ ਆਪਾਂ ਪਾਣੀ ਪਾ ਦਿੰਦੇ ਹਾਂ। ਰੁਕ ਜਾਓ, ਠੰਡਾ ਪਾਣੀ ਪਾਉਂਦੇ ਹਾਂ। ਜੋ ਤੋ ਇੱਧਰ ਜਾਂਦੇ ਹਾਂ ਜੀ। ਆਹ ਦੇਖ ਲਓ ਬਈ, ਆਹ ਦੇਖੋ ਬਈ, ਬਹੁਤ ਠੰਡਾ ਪਾਣੀ ਆ। ਜਾਓ ਦੋ ਮਿੰਟ ਵੀ ਮੈਂ ਮਾੜਾ ਕੈਮਰਾ ਵਧੀਆ ਫੜ, ਇੱਧਰਲੇ ਹੱਥ ਨਾਲ ਫੜਨਾ। ਆ ਜਾਓ ਬਈ, ਗੇਟ ਖੋਲੀਏ, ਖੁੱਲ ਜਾ ਭਾਈ। ਆ ਜਾਓ ਬਈ, ਚੱਲਦੇ ਆ ਪਾਣੀ ਲੈ ਕੇ। ਆ ਜਾਓ, ਆ ਬੈਠੀ ਆ, ਇੱਥੇ ਪਾ ਦੇਣਾ ਪਾਣੀ। ਚੱਕ ਭਾਈ, ਪੀ ਲੈ ਪਾਣੀ। ਤੇ ਉਰੇ ਛਿੜਕ ਦਿੰਦੇ ਆਪਾਂ ਕੱਲ੍ਹ ਵਾਂਗੂ ਪਾਣੀ ਕਿ ਜਿਹਦੇ ਨਾਲ ਇਹ ਰਹੂਗਾ ਠੰਡਾ। ਆ ਜਾਓ ਫਿਰ, ਡੱਬਾ ਉੱਥੇ ਹੀ ਰੱਖ ਕੇ ਆਉਣਾ, ਕਿਉਂਕਿ ਆਪਣਾ ਫਰਜ਼ ਬਣਦਾ ਜਿੱਥੋਂ ਆਪਾਂ ਚੀਜ਼ ਚੱਕਦੇ ਹਾਂ ਉੱਥੋਂ ਹੀ ਰੱਖਣ ਦੀ। ਤੇ ਆਹ ਰੱਖ ਦਿੰਦੇ ਹਾਂ ਪਹਿਲਾਂ ਯਾਰ, ਰੁਕ ਜਾਓ, ਲਾਈਟ ਆਪਾਂ ਨੇ ਲਾਤੀ ਆ, ਹੁਣ ਮਾੜਾ ਦੀਂਦਾ। ਤੇ ਆਇਓ, ਇਹ ਰੱਖ ਦੇਣਾ ਇੱਕ ਨੇ ਮੁੱਦਾ। ਤੇ ਹੁਣ ਕਰਦੇ ਨੇ ਲਾਈਟ ਬੰਦ। ਆਇਓ, ਆਹ ਗੇਟ ਖੋਲਦੇ ਆ ਨਾਲ ਹੁਣ ਆਪਾਂ ਗੇਟ ਆ ਵੀ ਲਾ ਦਿੰਦੇ ਆ ਤੇ ਆ ਵੀ ਲਾ ਦਿੰਦੇ ਆ। ਤੇ ਬਾਕੀ ਇਹ ਸੀ ਆਪਣਾ ਅੱਜ ਦਾ ਵਲੌਗ। ਵਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਮਿਲਾਂਗੇ ਨਵੇਂ ਵਲੌਗ ਤੇ ਨਵੇਂ ਟੌਪਿਕ ਤੇ। ਰੱਬ ਰਾਖਾ।